ਕਹਿੰਦੇ ਸਿੱਖ ਅਮਰੀਕਾ ਬੱਚੇ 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 ਬੈਠੇ ਨੇ, ਬਹੁਤ ਸੋਹਣਾ ਕੰਮ ਕਰ ਰਹੇ ਔਰ ਬਾਬੇ ਪ੍ਰੇਮ ਸਿੰਘ ਦੀ ਕਿਰਪਾ ਉਹਨਾਂ ਤੇ, ਔਰ ਬਹੁਤ ਗਰੀਬਾਂ ਦਾ ਸਾਥ ਦੇ ਰਹੇ ਨੇ, ਵਧੀਆ ਸਾਥ ਦਿੰਦੇ। ਜੇ ਕਿਸੇ ਗਰੀਬ ਤੇ ਕੋਈ ਔਕੜ ਆਉਂਦੀ ਏ, ਸਾਰੇ ਜਿੰਨੇ ਮੁੰਡੇ ਵੀ ਆਪਣੇ ਅਮਰੀਕਾ ਪਹੁੰਚੇ ਨੇ, ਸਭ ਵੱਧ ਤੋਂ ਵੱਧ ਸੇਵਾ ਕਰਦੇ, ਹਿੱਸਾ ਪਾਉਂਦੇ ਔਰ ਇਹਨਾਂ ਦਾ ਜਿਹੜਾ ਕੈਂਪ ਲਗਾਇਆ ਗਿਆ, ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਔਰ ਬਾਬਾ
ਅਮਰੀਕਾ 'ਚ ਵੀਰ ਬੈਠੇ ਬਹੁਤ ਸੇਵਾ ਕਰ ਰਹੇ ਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਦਵਾਈਆਂ ਮਰੀਜ਼ਾਂ ਨੂੰ ਦੇ ਰਹੇ ਆ, ਗਰੀਬਾਂ ਦੀ ਸੇਵਾ ਕਰਦੇ।
ਗੁਰਦੇਵ ਸਿੰਘ ਜੀ।
ਕੀ ਕਹਿਣਾ ਚਾਹੁੰਦੇ ਹੋ?
ਕਹਿੰਦੇ ਸਿੱਖ ਅਮਰੀਕਾ ਬੱਚੇ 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 ਬੈਠੇ ਨੇ, ਬਹੁਤ ਸੋਹਣਾ ਕੰਮ ਕਰ ਰਹੇ ਔਰ ਬਾਬੇ ਪ੍ਰੇਮ ਸਿੰਘ ਦੀ ਕਿਰਪਾ ਉਹਨਾਂ ਤੇ, ਔਰ ਬਹੁਤ ਗਰੀਬਾਂ ਦਾ ਸਾਥ ਦੇ ਰਹੇ ਨੇ, ਵਧੀਆ ਸਾਥ ਦਿੰਦੇ। ਜੇ ਕਿਸੇ ਗਰੀਬ ਤੇ ਕੋਈ ਔਕੜ ਆਉਂਦੀ ਏ, ਸਾਰੇ ਜਿੰਨੇ ਮੁੰਡੇ ਵੀ ਆਪਣੇ ਅਮਰੀਕਾ ਪਹੁੰਚੇ ਨੇ, ਸਭ ਵੱਧ ਤੋਂ ਵੱਧ ਸੇਵਾ ਕਰਦੇ, ਹਿੱਸਾ ਪਾਉਂਦੇ ਔਰ ਇਹਨਾਂ ਦਾ ਜਿਹੜਾ ਕੈਂਪ ਲਗਾਇਆ ਗਿਆ, ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਔਰ ਬਾਬਾ ਪ੍ਰੇਮ ਸਿੰਘ ਇਹਨਾਂ ਚੜ੍ਹਦੀ ਕਲਾ ਬਖਸ਼ੇ, ਅੰਗ ਸੰਗ ਸਹਾਈ ਰਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿਨ੍ਹਾਂ ਨੇ ਬਹੁਤ ਉਪਰਾਲਾ ਕੀਤਾ ਦਵਾਈ ਵਾਸਤੇ, ਗੋਡਿਆਂ ਵਾਸਤੇ, ਮੋਢਿਆਂ ਵਾਸਤੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਆਪਾਂ। ਮਹਾਰਾਜ ਚੜ੍ਹਦੀ ਕਲਾ 'ਚ ਰੱਖੇ ਉਹਨਾਂ ਨੂੰ। ਉਹ ਮਹਾਰਾਜ ਹੋਰ ਵੀ ਤੰਦ ਬਖਸ਼ੀ, ਤੰਦਰੁਸਤੀ ਬਖਸ਼ੇ ਸਾਰਿਆਂ ਨੂੰ, ਪਰਮਾਤਮਾ ਤੰਦਰੁਸਤੀ ਬਖਸ਼ੇ ਮਹਾਰਾਜ ਜੀ।
ਕੁਲਵਿੰਦਰ ਕੌਰ।
ਕੀ ਕਹਿਣਾ ਚਾਹੁੰਦੇ ਅੱਜ ਇੱਥੇ ਤੋਂ?
ਅਸੀਂ ਆਪ ਜੀ ਦਾ ਬਹੁਤ ਧੰਨਵਾਦ ਕਰਦੇ ਹਾਂ ਕਿ ਜਿਨ੍ਹਾਂ ਨੇ ਇਹ ਮੈਡੀਕਲ ਫ੍ਰੀ ਸੇਵਾ ਦਵਾਈਆਂ ਵਾਸਤੇ ਕਰ ਰਹੇ ਆ। ਅਮਰੀਕਾ ਵਿੱਚ ਬੈਠੇ ਹੋਏ ਆਪਣੇ ਸਾਰੇ ਸਿੱਖ ਭਾਈ ਭਾਈਚਾਰਾ ਸਾਰਿਆਂ ਦਾ ਧੰਨਵਾਦ ਕਰਦੇ ਹਾਂ, ਜਿਨ੍ਹਾਂ ਜਿਨ੍ਹਾਂ ਨੇ ਇਹਨਾਂ ਨੇ ਦਵਾਈ ਦਾ ਫ੍ਰੀ ਕੈਂਪ ਲਾਇਆ ਹੈ, ਉਹਨਾਂ ਦਾ ਬਹੁਤ ਬਹੁਤ ਧੰਨਵਾਦ।
ਤੁਸੀਂ ਅੱਜ ਦਵਾਈ ਲਈ ਇੱਥੋਂ?
ਹਾਂਜੀ ਹਾਂਜੀ, ਲਈ ਦਵਾਈ।
ਕਿਵੇਂ ਦਾ ਲੱਗਾ ਜੀ ਤੁਹਾਨੂੰ?
ਸਾਨੂੰ ਬਹੁਤ ਵਧੀਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਹ ਕੀ ਕਹਿਣਾ ਚਾਹੁੰਦੇ ਹੋ ਜੀ?
ਅਸੀਂ ਬਹੁਤ ਇਸ ਯੂ ਐਸ ਏ ਗਰੁੱਪ ਦਾ ਬਹੁਤ ਧੰਨਵਾਦ ਕਰਦੇ ਹਾਂ, ਜਿਹੜੇ ਕਿ ਬਾਬਾ ਪ੍ਰੇਮ ਸਿੰਘ ਦੀ ਪਝੱਤਰਵੀਂ ਬਰਸੀ ਦੇ ਸੰਬੰਧ ਵਿੱਚ ਇੰਨਾ ਵੱਡਾ ਗਰੀਬਾਂ ਵਾਸਤੇ ਆਪਣਾ ਮੈਡੀਕਲ ਕੈਂਪ ਲਗਾ ਰਹੇ, ਫ੍ਰੀ ਮੈਡੀਸਨ ਦੇ ਰਹੇ ਆ। ਪ੍ਰਮਾਤਮਾ ਇਸ ਕਲੱਬ ਨੂੰ ਇਸ ਤਰ੍ਹਾਂ ਚੜ੍ਹਦੀ ਕਲਾ ਰੱਖੇ, ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਬਖਸ਼ਿਸ਼ ਕਰੇ, ਬਾਬਾ ਪ੍ਰੇਮ ਸਿੰਘ ਮਿਹਰ ਕਰੇ।
ਅਹ ਜਿਹੜੇ ਅਮਰੀਕਾ ਦੇ ਵਿੱਚ ਬੈਠੇ ਨੇ ਤਾਂ ਉਹਨਾਂ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਅਸੀਂ ਉਹਨਾਂ ਵੀਰਾਂ ਵਾਸਤੇ ਇਸ ਤਰ੍ਹਾਂ ਹੀ ਕਹਿ ਰਹੇ ਵੀ ਇਸ ਤਰ੍ਹਾਂ ਹੀ ਗਰੀਬ ਪਰਿਵਾਰ ਜਿਹੜੇ, ਉਹਨਾਂ ਦੀ ਮਦਦ ਕਰੋ। ਅਮੀਰ ਪਰਿਵਾਰ ਤੇ ਆਪਣਾ ਇਲਾਜ ਕਰਵਾ ਸਕਦਾ, ਲੇਕਿਨ ਗਰੀਬ ਪਰਿਵਾਰ ਆ ਜਿਹੜੇ ਕਿ ਆਪਣਾ ਇਲਾਜ ਤੋਂ ਵਾਂਝੇ ਰਹਿ ਜਾਂਦੇ ਆ, ਅੱਧੇ ਇਸ ਤਰ੍ਹਾਂ ਹੀ ਮੰਜਿਆਂ 'ਤੇ ਰਹਿ ਜਾਂਦੇ ਆ। ਆਪਾਂ ਉਹਨਾਂ ਪਰਿਵਾਰਾਂ ਨੂੰ ਬੇਨਤੀ ਕਰਾਂਗੇ ਕਿ ਤੁਸੀਂ ਇਸ ਤਰ੍ਹਾਂ ਹੀ ਸੇਵਾ ਕਰੋ, ਚੜ੍ਹਦੀ ਕਲਾ 'ਚ ਰਹੋ, ਬਾਬਾ ਪ੍ਰੇਮ ਸਿੰਘ ਤੁਹਾਨੂੰ ਚੜ੍ਹਦੀ ਕਲਾ ਰੱਖੇ।
ਲੱਗਦਾ ਸਿੱਖ ਆਫ ਅਮਰੀਕਾ ਵੱਡਾ ਜਿਹੜਾ ਯੋਗਦਾਨ ਦੇ ਰਹੀ ਹੈ ਲੋਕਾਂ ਦੇ ਵਿੱਚ, ਜਿਹੜੀ ਵਿਚਰ ਰਹੀ ਹੈ।
ਹਾਂਜੀ।
ਪਿੰਡ ਜਹੂਰੇ ਤੋਂ।
ਅਹ ਦਵਾਈ ਮਿਲ ਗਈ ਜੀ?
ਦਵਾਈ ਮਿਲ ਗਈ ਜੀ।
ਇਹ ਕੀ ਕਹਿਣਾ ਤੁਹਾਡਾ ਜੀ?
ਬੜਾ ਧੰਨਵਾਦ ਜੀ ਸਿੱਖ ਆਫ ਅਮਰੀਕਾ ਦਾ, ਜਿਨ੍ਹਾਂ ਨੇ ਮੈਡੀਕਲ ਕੈਂਪ ਲਗਵਾਇਆ। ਇਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ।
ਇਹ ਲੱਗਦਾ ਹੈ ਕਿ ਲੋਕਾਂ ਨੂੰ ਜਿਹੜੀਆਂ ਇੱਥੇ ਬੈਠਿਆਂ ਨੂੰ ਦਵਾਈਆਂ ਜਿਹੜੀਆਂ ਮਿਲ ਰਹੀਆਂ ਨੇ ਤੇ ਅ, ਲੋਕ ਜਿਹੜੇ ਨੇ ਦਵਾਈਆਂ ਲੈਣ ਵਾਸਤੇ ਦੂਰ ਤੱਕ ਜਿਹੜੇ ਜਾਂਦੇ ਨੇ।
ਨਹੀਂ, ਇੱਥੇ ਫ੍ਰੀ ਮਿਲਦੇ ਨੇ, ਬਹੁਤ ਧੰਨਵਾਦ ਜੀ ਇਹਨਾਂ ਦਾ।
ਇਹ ਲੱਗਦਾ ਕਿ ਲੋਕ ਜਿਹੜੇ ਬਾਹਰ ਅਮਰੀਕਾ ਦੇ ਵਿੱਚ ਬੈਠੇ ਫਿਰ ਵੀ ਆਪਣੀ ਧਰਤੀ ਨਾਲ ਜੁੜੇ ਨੇ।
ਜੁੜੇ ਜੀ, ਬਹੁਤ ਜ਼ਿਆਦਾ ਜੁੜੇ ਜੀ।
ਮੇਰਾ ਨਾਮ ਕੁਲਵਿੰਦਰ ਸਿੰਘ।
ਅ, ਕੀ ਕਹਿਣਾ ਚਾਹੁੰਦੇ ਹੋ ਜੀ?
ਮੈਂ ਜੀ ਸਭ ਤੋਂ ਪਹਿਲਾਂ ਤੇ ਧੰਨ ਧੰਨ ਸੰਤ ਬਾਬਾ ਪ੍ਰੇਮ ਸਿੰਘ ਦਾ, ਇਹ ਸੰਗਤਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦੀ ਕਰਦਾ। ਉਸ ਤੋਂ ਬਾਅਦ ਮੇਰੇ ਵੀਰ ਆਪਣੇ ਸਿੱਖ ਆਫ ਅਮਰੀਕਾ, ਜਿਨ੍ਹਾਂ ਨੇ ਮਹਾਨ ਉਪਰਾਲਾ ਕਰਕੇ ਕੈਂਪ ਲਾਇਆ, ਉਹਨਾਂ ਦਾ ਤਹਿ ਦਿਲੋਂ ਧੰਨਵਾਦੀ ਹਾਂ ਤੇ ਬਹੁਤ ਸੋਹਣਾ ਉਪਰਾਲਾ ਤੇ ਸਾਰੀ ਸੰਗਤ ਜਿਨ੍ਹਾਂ ਨੂੰ ਰੱਬ ਨਾ ਕਰੇ ਕੋਈ ਅਚਾਨਕ ਐਮਰਜੈਂਸੀ ਪੈਂਦੀ ਵੀ, ਇੱਥੇ ਆ ਕੇ ਦਵਾਈ ਲੈ ਕੇ ਇਹਦਾ ਲਾਭ ਉਠਾਉਂਦੇ ਪਏ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਅਮਨਜੋਤ ਕੌਰ।
ਅ, ਕੀ ਕਹਿਣਾ ਚਾਹੁੰਦੇ ਹੋ ਜੀ?
ਅਸੀਂ ਕਹਿਣਾ ਚਾਹੁੰਦੇ ਹਾਂ ਸਿੱਖ ਆਫ ਅਮਰੀਕਾ ਦਾ ਬਹੁਤ ਧੰਨਵਾਦ ਜਿਹੜੇ ਸਾਨੂੰ ਦਵਾਈਆਂ ਦੇ ਰਹੇ ਨੇ। ਮੇਰੇ ਪੈਰਾਂ ਐਲਰਜੀ, ਨਹੀਂ ਤਾਂ ਮੈਂ ਦੂਰ ਤੱਕ ਦਵਾਈ ਲੈਣ ਜਾਂਦੀ ਹਾਂ।
ਕਿੱਥੋਂ ਆਏ ਤੁਸੀਂ?
ਆਪਾਂ ਪੰਨੂ ਰਲਵਾਣੇ ਤੋਂ।
ਤੁਹਾਨੂੰ ਲੱਗਦਾ ਕਿ ਅਜਿਹੇ ਲੋਕ ਜਿਹੜੇ ਹੁੰਦੇ ਨੇ ਅ, ਲੋਕਾਂ ਨੂੰ ਜਿਵੇਂ ਦਵਾਈਆਂ ਇੱਥੇ ਦੇ ਰਹੇ ਨੇ, ਨਹੀਂ ਤਾਂ ਬੜੀ ਮੁਸ਼ਕਲ ਆਉਂਦੀ ਹਰ ਇੱਕ ਟਾਈਮ ਦੇ ਵਿੱਚ, ਅ, ਕੋਈ ਚੀਜ਼ ਨਹੀਂ ਵੀ ਕਈ ਵਾਰੀ ਪ੍ਰੋਵਾਈਡ ਹੁੰਦੀ?
ਹਾਂਜੀ, ਇੱਕ ਆਪਾਂ ਅਮਰੀਕਾ ਸਿੱਖ ਦਾ ਬਹੁਤ ਧੰਨਵਾਦੀ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੁਖਵਿੰਦਰ ਕੌਰ ਮੇਰਾ ਨਾਂ ਹੈ। ਔਰ ਜਿਹੜੇ ਅਮਰੀਕਾ 'ਚ ਵੀਰ ਬੈਠੇ ਬਹੁਤ ਸੇਵਾ ਕਰ ਰਹੇ ਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਦਵਾਈਆਂ ਮਰੀਜ਼ਾਂ ਨੂੰ ਦੇ ਰਹੇ ਆ, ਗਰੀਬਾਂ ਦੀ ਸੇਵਾ ਕਰਦੇ।
ਇੱਕ ਇਹ ਕੀ ਕਹਿਣਾ ਚਾਹੁੰਦੇ ਹੋ ਕਿ ਜਿਹੜੇ ਇਦਾਂ ਦੇ ਲੋਕ ਜਿਹੜੇ ਹੁੰਦੇ ਨੇ ਲੋਕਾਂ ਦੀ ਮਦਦ ਕਰਦੇ ਨੇ?
ਬਹੁਤ ਵਧੀਆ ਹੁੰਦੇ। ਬਹੁਤ ਵਧੀਆ ਹੁੰਦੇ ਆ। ਸਿੱਖ ਕੌਮ ਬਹੁਤ ਸੇਵਾ ਕਰਦੀ।
ਤੁਹਾਡਾ?
ਜਗਜੀਤ ਸਿੰਘ।
ਅੱਛਾ, ਕਿਹੜੀ ਜਗ੍ਹਾ ਤੋਂ ਆਏ ਹੋ?
ਬਿਲਕੁਲ।
ਕੀ ਕਹਿਣਾ ਜਿਹੜੇ ਬਾਹਰ ਸਿੱਖ ਜਿਹੜੇ ਬੈਠੇ ਨੇ?
ਜੇ ਤੇ ਉਹ ਚੰਗਾ ਕੰਮ ਕਰਦੇ ਨੇ, ਕੋਈ ਦਵਾਈ ਚੰਗੀ ਦਿੰਦੇ ਨੇ ਤੇ ਠੀਕ ਹੈ, ਕੋਈ ਇਹੋ ਜਿਹੀ ਗੱਲ ਨਹੀਂ।
ਲੱਗਦਾ ਹੈ ਕਿ ਜਿਹੜੇ ਧਰਤੀ ਦੇ ਨਾਲ ਜੁੜੇ ਨੇ ਆਪਣੇ ਫਿਰ ਵੀ ਇੱਥੋਂ ਦੇ?
ਆਹੋ, ਉਹਨਾਂ ਦਾ ਪਿੰਡ ਸ਼ਹਿਰ ਤੇ ਆਈ ਹੈ ਨਾ, ਚੰਗੀ ਗੱਲ ਹੈ, ਮਾੜੀ।